ਮੁੱਖ ਮੰਤਰੀ ਭਗਵੰਤ ਮਾਨ ਇਸ ਸਮੇਂ ਬਿਮਾਰ ਚੱਲ ਰਹੇ ਨੇ ਤੇ ਉਹ ਫੋਰਟਿਸ ਹਸਪਤਾਲ ਵਿੱਚ ਦਾਖਲ ਨੇ। ਉਹਨਾਂ ਦੀ ਇਸ ਬਿਮਾਰੀ ਨੂੰ ਲੈ ਕੇ ਬਹੁਤ ਸਾਰੀਆਂ ਕਿਆਸ ਰਾਈਆਂ ਚੱਲ ਰਹੀਆਂ ਨੇ। ਬਹੁਤ ਸਾਰੇ ਲੋਕ ਇਸ ਨੂੰ ਸਿਆਸੀ ਰੰਗਤ ਵੀ ਦੇ ਰਹੇ ਨੇ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਇਹ ਕਹਿ ਰਹੇ ਨੇ ਕਿ ਉਹਨਾਂ ਦੀ ਸਿਆਸੀ ਨਬਜ਼ ਕੁਝ ਉਸ ਦੀ ਰਫ਼ਤਾਰ ਧੀਮੀ ਪੈ ਗਈ ਸੀ, ਇਸ ਗੱਲ ਕਰਕੇ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਤੇ ਅੱਜ ਵੀ ਬਹੁਤ ਸਾਰੇ ਲੀਡਰ ਉਹਨਾਂ ਨੂੰ ਮਿਲੇ, ਅਰਵਿੰਦ ਕੇਜਰੀਵਾਲ ਵੀ ਉਹਨਾਂ ਨੂੰ ਪਹਿਲਾਂ ਮਿਲ ਕੇ ਗਏ ਨੇ। ਤੇ ਇਹ ਅਸਲ ਦੇ ਵਿੱਚ ਉਹ ਬਿਮਾਰ ਹੋਏ ਨੇ ਜਾਂ ਇਸ ਦੇ ਪਿੱਛੇ ਕੋਈ ਹੋਰ ਸਿਆਸੀ ਕਾਰਨ ਹੈ, ਉਹ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਸੰਬੰਧ ਵਿੱਚ ਸਾਡੇ ਵਿੱਚ ਮੌਜੂਦ ਨੇ ਡਾਕਟਰ ਦਲੇਰ ਸਿੰਘ ਮੁਲਤਾਨੀ, ਜੋ ਕਿ ਇੱਕ ਡਾਕਟਰ ਵੀ ਨੇ ਪੇਸ਼ੇ ਤੋਂ। ਉਹ ਇਸ ਦੇ ਨਾਲ ਨਾਲ ਉਹ ਪੰਜਾਬ ਦੇ ਵਿੱਚ ਵੱਡੇ ਅਹੁਦਿਆਂ ਤੇ ਵੀ ਰਹਿ ਚੁੱਕੇ ਨੇ ਤੇ ਨਾਲ ਨਾਲ ਉਹ ਸਿਆਸੀ ਮਾਹਿਰ ਵੀ ਨੇ। ਉਹਨਾਂ ਨਾਲ ਆਪਾਂ ਦੋਨੇ ਵਿਸ਼ਿਆਂ ਦੇ ਉੱਤੇ ਗੱਲ ਕਰਾਂਗੇ ਕਿ ਆਖਿਰਕਾਰ ਜਿਹੜੀ ਨਬਜ਼ ਦੀ ਰਫ਼ਤਾਰ ਘਟਦੀ ਹੈ, ਉਸ ਦੇ ਕੀ ਕਾਰਨ ਨੇ ਕਿ ਤੇ ਨਾਲ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਇਹ ਨਬਜ਼ ਸਿਆਸੀ ਤੌਰ ਤੇ ਢਿੱਲੀ ਪਈ ਹੈ, ਇਸ ਬਾਰੇ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਦਰਸ਼ਕ ਜੀ, ਤੁਹਾਨੂੰ ਵੀ ਤੇ ਸਾਰੇ ਦੋਸਤਾਂ ਮਿੱਤਰਾਂ ਨੂੰ, ਸੁਣਨ ਵਾਲਿਆਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਜਿਹੜੀ ਨਬਜ਼ ਹੈ ਉਹ ਧੀਮੀ ਪੈ ਗਈ ਹੈ, ਉਹਦੀ ਰਫ਼ਤਾਰ ਘਟੀ ਹੈ, ਇਹਦੇ ਪਿੱਛੇ ਪਹਿਲਾਂ ਤੁਸੀਂ ਡਾਕਟਰੀ ਪੇਸ਼ੇ ਦੇ ਤੌਰ ਤੇ ਦੱਸਿਓ ਵੀ ਕਿਉਂ ਇਹ ਘਟਦੀ ਹੈ ਪਲਸ ਰੇਟ ਜਿਹੜਾ ਹੈ।
ਤੇ ਦੀ ਗੱਲ ਜਿਹੜੀ ਹੈਗੀ ਹੈ, ਇਹ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਰਾਹੀਂ ਸੁਣੀ ਜਾ ਰਹੀ ਹੈ ਕਿ ਪਲਸ ਘਟ ਗਈ ਹੈ, ਤੇ ਮੈਨੂੰ ਲੱਗਦਾ ਜਿਵੇਂ ਉਹ ਕੱਲ ਰਾਤ ਤੋਂ ਫੋਰਟਿਸ ਦੇ ਵਿੱਚ ਦਾਖਲ ਵੀ ਸੀ, ਲੇਕਿਨ ਜਿਹੜਾ ਹੈਗਾ ਸ਼ਾਇਦ ਮੈਡੀਕਲ ਬੁਲੇਟਿਨ ਕੋਈ ਐਸਾ ਨਹੀਂ ਹੈਗਾ ਜਿਹਦੇ 'ਚ ਇਹ ਗੱਲ ਕਹੀ ਗਈ ਹੋਵੇ ਕਿ ਉਹਨਾਂ ਦੀ ਜਿਹੜੀ ਹੈਗੀ ਆ ਉਹ ਪਲਸ ਘਟ ਗਈ ਹੈ।
ਜੀ।
ਤੇ ਪਰ ਇਹ ਜਿਵੇਂ ਆਪਾਂ ਜ਼ਰੂਰੀ ਮੰਨ ਕੇ ਚੱਲਦੇ ਹਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਉਹਨਾਂ ਦੀ ਸਿਹਤ ਬਾਰੇ ਲੋਕਾਂ ਨੂੰ ਜਾਣਨ ਦਾ ਪੂਰਾ ਹੱਕ ਹੈ ਕਿ ਉਹਨਾਂ ਦੀ ਸਿਹਤ ਕਿਵੇਂ ਦੀ ਹੈ।
ਜੀ
ਲੇਕਿਨ ਜਿਹੜਾ ਸਵਾਲ ਤੁਸੀਂ ਕੀਤਾ, ਆਪਾਂ ਪਹਿਲਾਂ ਉਸ ਤੇ ਗੱਲ ਕਰਦੇ ਹਾਂ ਕਿ ਜਿਹੜਾ ਇਹ ਘਟਦੀ ਹੈ ਤੁਹਾਡੀ ਪਲਸ, ਇਸ ਨੂੰ ਅਸੀਂ ਮੈਡੀਕਲ ਲੈਂਗੁਏਜ ਦੇ ਵਿੱਚ ਬ੍ਰੈਡੀਕਾਰਡੀਆ ਕਹਿੰਦੇ ਹਾਂ ਕਿ ਹਾਰਟ ਰੇਟ ਘਟ ਗਿਆ।
ਅੱਛਾ ਹੂੰ
ਨਾਰਮਲ ਹਾਰਟ ਰੇਟ ਜਿਹੜਾ ਹੈਗਾ ਉਹ ਆਪਾਂ ਤਕਰੀਬਨ ਮੰਨ ਕੇ ਚੱਲਦੇ ਹਾਂ ਜਿਵੇਂ ਬਹੱਤਰ ਹੁੰਦਾ ਹੈ ਇੱਕ ਮਿੰਟ ਦੇ ਵਿੱਚ, ਲੇਕਿਨ ਜਦੋਂ ਇਸ ਨੂੰ ਅਸੀਂ ਘੱਟ ਵਾਲੇ ਪਾਸੇ ਗਿਣਦੇ ਹਾਂ ਤਾਂ ਇਹ ਤਕਰੀਬਨ ਜਿਹੜਾ ਹੈਗਾ ਉਹ ਜਦੋਂ ਪੰਜਾਹ ਤੋਂ ਘਟਦਾ ਹੈ ਇੱਕ ਮਿੰਟ ਦੇ ਵਿੱਚ, ਤਾਂ ਫਿਰ ਅਸੀਂ ਆਮ ਆਦਮੀ ਵਾਸਤੇ ਜਿਹੜਾ ਹੈਗਾ ਉਸ ਨੂੰ ਇਹ ਬ੍ਰੈਡੀਕਾਰਡੀਆ ਕਹਿੰਦੇ ਹਾਂ ਕਿ ਉਹਦਾ ਜਿਹੜੀ ਹੈਗੀ ਹੈ ਉਹ ਘਟ ਗਈ, ਪਲਸ ਰੇਟ ਘਟ ਗਈ।
ਜੀ। ਹੂੰ ਜੀ,
ਲੇਕਿਨ ਉਹਦੇ ਕਾਰਨ ਜਿਹੜੇ ਨੇ ਉਹ ਬਹੁਤ ਸਾਰੇ ਹੁੰਦੇ ਨੇ।
ਹੂੰ ਜੀ।
ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਕਿ ਜਿਹੜੇ ਪਲੇਅਰਸ ਹੁੰਦੇ ਆ, ਉਹਨਾਂ ਦੀ ਪਲਸ ਵੈਸੇ ਕਾਫੀ ਲੋ ਹੁੰਦੀ ਹੈ, ਉਹ ਤਕਰੀਬਨ ਹੀ ਪੰਜਾਹ ਦੇ ਆਸੇ-ਪਾਸੇ ਹੁੰਦੀ ਹੈ।
ਹੂੰ ਹੂੰ ਜੀ।
ਦੂਸਰਾ ਜਿਹੜਾ ਹੈਗਾ ਉਹ ਕਾਰਨ ਹੋ ਸਕਦਾ ਹੈ ਕਿ ਜੇ ਤੁਹਾਡੇ ਹਾਰਟ ਦੇ ਵਿੱਚ ਕੋਈ ਪ੍ਰੋਬਲਮ ਆ ਜਾਵੇ ਤਾਂ, ਕਿਉਂਕਿ ਉਹ ਹਾਰਟ ਦੀ ਸੋਜਿਸ਼ ਤੋਂ ਲੈ ਕੇ ਹਾਰਟ ਅਟੈਕ ਹੋਣ ਤੇ ਜਾਂ ਹਾਰਟ ਦੇ ਵਿੱਚ ਜਿਹੜਾ ਪਿੱਛੋਂ ਕਰੰਟ ਆਉਂਦਾ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਉਹ ਘਟ ਗਿਆ, ਜਾਂ ਹਾਰਟ ਦੇ ਵਿੱਚ ਅਸੀਂ ਕਹਿੰਦੇ ਹੁੰਦੇ ਹਾਂ ਕਿ ਉਹ ਬਲੌਕ ਹੋ ਗਿਆ, ਜਿਹੜਾ ਕਰੰਟ ਵਾਲਾ ਸਿਸਟਮ ਹੈ ਬਲੌਕ ਬਲੌਕ ਹੋ ਗਿਆ।
ਹੂੰ
ਹਾਰਟ ਬਲੌਕ ਇੱਕ ਵੱਖਰਾ ਆਪਾਂ ਵਰਤਦੇ ਹਾਂ, ਪਰ ਇਹਦੇ 'ਚ ਅਸੀਂ ਜਿਹੜੀ ਲੈਂਗੁਏਜ ਵਰਤਦੇ ਹਾਂ ਉਹ ਜਿਹੜਾ ਕਰੰਟ ਆਉਂਦਾ ਉਹਦੇ 'ਚ ਕੋਈ ਬਲੌਕ ਆ ਗਈ ਜਿਹੜੀ ਹੈਗੀ ਹੈ।
ਜੀ।
ਫਿਰ ਇਹ ਹੋ ਸਕਦਾ ਹੈ ਕਿ ਕੋਈ ਬਿਮਾਰੀ, ਜਿਵੇਂ ਖਾਸ ਕਰ ਜਦੋਂ ਇਹ ਘਟਿਆ ਹੁੰਦਾ, ਇਨ that sense ਤੋਂ ਵਧਿਆ ਹੁੰਦਾ, ਜਿਹੜਾ ਹਾਈਪੋਥਾਇਰਾਇਡਿਜ਼ਮ ਆਪਾਂ ਕਹਿੰਦੇ ਆ, ਉਹਦੇ 'ਚ ਟੀ ਐਸ ਐਚ ਹੁੰਦਾ ਇੱਕ ਵਧਿਆ ਹੁੰਦਾ, ਪਰ ਬਿਮਾਰੀ ਨੂੰ ਅਸੀਂ ਹਾਈਪੋਥਾਇਰਾਇਡਿਜ਼ਮ ਕਹਿੰਦੇ ਆ, ਉਹਦੇ 'ਚ ਵੀ ਪਲਸ ਰੇਟ ਜਿਹੜੀ ਹੈਗੀ ਆ ਉਹ ਘਟੀ ਹੁੰਦੀ ਹੈ।
ਜੀ। ਜੀ।
ਉਸ ਤੋਂ ਇਲਾਵਾ ਤੁਹਾਡੇ ਜਿਵੇਂ ਆਪਾਂ ਕਹਿੰਦੇ ਆ ਕਿ ਤੁਹਾਡੇ ਖਾਣ ਪੀਣ ਦੇ ਨਾਲ ਸੋਡੀਅਮ ਪੋਟਾਸ਼ੀਅਮ ਉੱਪਰ ਥੱਲੇ ਹੋ ਗਿਆ, ਕਈ ਵਾਰੀ ਉਹ ਵੀ ਇੱਕ ਕਾਰਨ ਬਣ ਜਾਂਦਾ ਵਿੱਚ ਜਿਹੜੀ ਹੈਗੀ ਹੈ।
ਹੂੰ ਹੂੰ
ਫਿਰ ਕੋਈ ਹੋਰ ਇੰਟਰਨਲ ਅੰਦਰ ਜਿਹੜੀ ਡਿਜ਼ੀਜ਼ ਹੋਵੇ, ਅੰਡਰਲਾਈਂਗ ਡਿਜ਼ੀਜ਼, ਉਹ ਵੀ ਤੁਹਾਡਾ ਕਾਰਨ ਬਣ ਸਕਦੀ ਹੈ। ਈਵਨ ਤੁਹਾਡੇ ਬ੍ਰੇਨ ਦਾ ਕੋਈ ਪਾਰਟ ਜਿਹੜਾ ਹੈਗਾ, ਕਿਉਂਕਿ ਹਾਰਟ ਜਿਹੜਾ ਹੈਗਾ ਨਾ ਇਹ ਦੋ ਸਿਸਟਮ ਵਿੱਚ ਚੱਲਦਾ ਹੈ, ਇੱਕ ਇਹਦੇ ਕੋਲ ਆਪਣੀ ਸਪਲਾਈ ਹੁੰਦੀ ਹੈ, ਇੱਕ ਉੱਪਰੋਂ ਵੀ ਆਉਂਦੀ ਹੈ।
ਜੀ।
ਜਿਹੜੀ ਉੱਪਰੋਂ ਵੀ ਆਉਂਦੀ ਹੈ ਕਈ ਵਾਰੀ ਉਹਦੇ ਚੋਂ ਕਰੰਟ ਪੂਰਾ ਨਹੀਂ ਆਇਆ ਤਾਂ ਤੁਹਾਡਾ ਹਾਰਟ ਰੇਟ ਜਿਹੜਾ ਹੈਗਾ ਉਹ ਘਟ ਗਿਆ। ਸੋ ਇਹ ਕਾਫੀ ਸਾਰੇ ਕਾਰਨ ਨੇ ਜਿਹਦੇ ਕਰਕੇ ਇਹ ਹਾਰਟ ਰੇਟ ਘਟ ਸਕਦਾ ਹੈ ਜਿਹੜੇ ਹੈਗੇ ਆ।
ਇੱਕ ਡਾਕਟਰ, ਆਮ ਤੌਰ ਤੇ ਇਹਦੇ ਨਾਲ ਸ਼ਰਾਬ ਦਾ ਵੀ ਕੋਈ ਸੰਬੰਧ ਹੈ?
ਦੇਖੋ, ਸ਼ਰਾਬ ਦਾ ਇਸ ਤਰ੍ਹਾਂ ਹੈਗਾ ਆਪਣਾ ਦਰਸ਼ਕ ਜੀ ਕਿ ਜੇ ਤਾਂ ਤੁਸੀਂ ਥੋੜੀ ਜਿਹੀ ਸ਼ਰਾਬ ਪੀਂਦੇ ਹੋ ਤਾਂ ਬਹੁਤ ਵਾਰੀ ਤੁਹਾਡੀ ਪਲਸ ਰੇਟ ਜਿਹੜੀ ਉਹ ਵੱਧ ਜਾਂਦੀ ਹੈ, ਸਗੋਂ ਬੰਦਾ ਐਕਸਾਈਟ ਜਿਹਾ ਹੋ ਜਾਂਦਾ ਵਿੱਚ ਜਦੋਂ ਆਪਾਂ ਕਹਿੰਦੇ ਹਾਂ।
ਜੀ ਜੀ ਜੀ।
ਹਾਂ, ਉਹ ਰੇਟ ਉਹਦਾ ਵੱਧ ਜਾਂਦਾ ਹੈ ਤੇ ਵੋਲੀਅਮ ਸ਼ਾਇਦ ਥੋੜਾ ਉਹਦਾ ਘੱਟ ਜਾਂਦਾ। ਦੋ ਵੱਖਰੀ ਵੱਖਰੀ ਗੱਲਾਂ ਹੁੰਦੀਆਂ ਨੇ। ਕਿ ਵੋਲੀਅਮ ਦਾ ਰੇਟ ਦਾ ਮਤਲਬ ਹੈਗਾ ਕਿ ਉਹ ਜ਼ਿਆਦਾ ਫਾਸਟ ਹੋ ਜਾਏਗੀ, ਜ਼ਿਆਦਾ ਚੱਲਣ ਲੱਗ ਜਾਏਗਾ, ਲੇਕਿਨ ਜਿਹੜਾ ਖੂਨ ਦਾ ਦੌਰਾ ਹੈ ਉਹ ਥੋੜਾ ਜਿਹਾ ਘੱਟ ਜਾਏਗਾ ਵਿੱਚ।
ਅੱਛਾ
ਜੇ ਜ਼ਿਆਦਾ ਸ਼ਰਾਬ ਪੀਤੀ ਹੋਵੇ ਤਾਂ ਫਿਰ ਪੋਸਿਬਿਲਿਟੀ ਉਹਦੀ ਜਿਹੜੀ ਹੈਗੀ ਹੈ ਉਹ ਘਟਣ ਦੀ ਰਹਿੰਦੀ ਹੈ, ਕਿਉਂਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਜੇ ਸ਼ਰਾਬੀ ਸ਼ਰਾਬ ਜ਼ਿਆਦਾ ਪੀ ਲਵੇ ਨਾ ਤਾਂ ਉਹਨੂੰ ਹਾਈਪੋਥਰਮੀਆ ਕਹਿੰਦੇ ਆ ਵੀ ਉਹਦਾ ਟੈਂਪਰੇਚਰ ਘਟ ਗਿਆ, ਤੇ ਉਹਦੇ ਨਾਲ ਵੀ ਤੁਹਾਡੀ ਜਿਹੜੀ ਹੈਗੀ ਹੈ ਪਲਸ ਜਿਹੜੀ ਘਟਣ ਦੇ ਚਾਂਸਸ ਰਹਿੰਦੇ ਆ ਵਿੱਚ ਜਿਹੜੀ ਹੈਗੀ ਹੈ।
ਜੀ, ਠੀਕ ਹੈ,
ਸੋ ਇਸ ਕਰਕੇ ਇਹ ਇਹ ਤੁਹਾਡੀ ਗੱਲ ਠੀਕ ਹੈ ਕਿ ਸ਼ਰਾਬ ਦੇ ਨਾਲ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਪਲਸ ਘਟ ਵੀ ਸਕਦੀ ਹੈ ਜੇ ਸ਼ਰਾਬ ਤੁਸੀਂ ਜ਼ਿਆਦਾ ਪੀਤੀ ਹੋਈ ਹੈ ਤਾਂ।
ਠੀਕ ਹੈ ਡਾਕਟਰ ਸਾਹਿਬ, ਇਹ ਤਾਂ ਹੋ ਗਈ ਆਪਣੀ ਮੈਡੀਕਲ ਦੀ ਜਿਹੜੀ ਤੁਸੀਂ ਗੱਲ ਦੱਸੀ ਹੈ, ਤੁਹਾਨੂੰ ਪਤਾ ਹੈ ਕਿਉਂਕਿ ਤੁਸੀਂ ਇਸ ਖੇਤਰ ਨਾਲ ਜੁੜੇ ਹੋਏ ਹੋ। ਤੇ ਹੁਣ ਜਿਹੜੀ ਪੰਜਾਬ ਦੇ ਵਿੱਚ ਸਿਆਸੀ ਫਿਜ਼ਾ ਚੱਲ ਰਹੀ ਹੈ, ਸਿਆਸੀ ਹਵਾ ਚੱਲ ਰਹੀ ਹੈ, ਉਸ ਸੰਬੰਧ ਵਿੱਚ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਮਾਰ ਹੋਣ ਤੋਂ ਕੀ ਅੰਦਾਜ਼ਾ ਲਾ ਸਕਦੇ ਹੋ, ਇਸ ਦੇ ਕੀ ਅਰਥ ਨੇ?
ਹਾਂਜੀ, ਉਹਦੇ ਦਰਸ਼ਕ ਜੀ, ਜਿਵੇਂ ਮੈਂ ਤੁਹਾਨੂੰ ਹੁਣ ਕਾਰਨ ਦੱਸੇ ਨੇ, ਤੇ ਸਭ ਤੋਂ ਪਹਿਲਾ ਕਾਰਨ ਜਿਹੜਾ ਹੈਗਾ ਨਾ, ਉਹ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਐਥਲੀਟ ਹੁੰਦੇ ਨੇ ਉਹਨਾਂ ਦੀ ਪਲਸ ਰੇਟ ਘਟੀ ਹੁੰਦੀ ਹੈ।
ਜੀ।
ਤੇ ਅੱਜ ਕੱਲ ਜਿਹੜਾ ਹੈਗਾ, ਇਹ ਅੱਜ ਦਾ ਨਹੀਂ ਹੈਗਾ, ਇਹ ਵੈਸੇ ਪਿਛਲੇ ਤਕਰੀਬਨ ਇੱਕ ਸਾਲ ਦੇ ਆਸੇ-ਪਾਸੇ ਹੋ ਗਿਆ ਕਿ ਸਿਆਸੀ ਦੌੜ ਬੜੀ ਲੱਗੀ ਹੋਈ ਹੈ।
ਜੀ।
ਕਿਤੇ ਇਹ ਤਾਂ ਨਹੀਂ ਹੈਗਾ ਕਿ ਭਗਵੰਤ ਮਾਨ ਜਿਹੜੇ ਹੈਗੇ ਨੇ ਉਹ ਹੁਣ ਸਿਆਸੀ ਦੌੜ 'ਚ ਐਥਲੀਟ ਬਣੇ ਹੋਏ ਆ ਤੇ ਵਿਚਾਰਿਆਂ ਦੀ ਵੈਸੇ ਹੀ ਪਲਸ ਰੇਟ ਘਟੀ ਹੋ ਗਈ, ਜਿਹਨੂੰ ਕਿ ਲੋਕ ਕਹਿੰਦੇ ਆ।
ਅੱਛਾ,
ਔਰ ਇਹ ਗੱਲ ਸੱਚੀ ਹੈਗੀ ਹੈ ਕਿ ਉਹਨਾਂ ਦੀ ਸਿਆਸੀ ਦੌੜ ਜਿਹੜੀ ਉਹ ਬਹੁਤ ਜ਼ਿਆਦਾ ਲੰਬੀ ਹੋਈ ਲੰਬੀ ਹੈਗੀ ਹੈ ਔਰ ਉਹਨਾਂ ਨੂੰ ਕਾਫੀ ਜ਼ਿਆਦਾ ਭਜਾਇਆ ਜਾ ਰਿਹਾ, ਬਲਕਿ ਆਪ ਨਹੀਂ ਭੱਜ ਰਹੇ।
ਮਤਲਬ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦੀ ਦੌੜ ਦੇ ਵਿੱਚ ਇੱਕ ਹੋਰ ਵੀ ਐਥਲੀਟ ਆ ਗਏ ਹੈ।
ਨਹੀਂ, ਐਥਲੀਟ ਭਾਵੇਂ ਉਹ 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 ਦੌੜ ਨਹੀਂ, ਇਹਨਾਂ ਕੱਲਿਆਂ ਨੂੰ ਬਹੁਤ ਭਜਾਇਆ ਜਾ ਰਿਹਾ ਹੈ, ਕਿਸੇ ਪਾਸੇ ਸਿਰੇ ਤਾਂ ਲੱਗਣ ਹੀ ਨਹੀਂ ਦੇ ਰਹੇ।
ਜੀ।
ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਜਿਹੜੀ ਸਾਰੀ ਸਿਆਸਤ ਹੈਗੀ ਹੈ ਉਹ ਤਾਂ ਦਿੱਲੀ ਤੇ ਚੱਲ ਰਹੀ ਹੈ, ਬਲਕਿ ਆਪਣਾ ਦਰਸ਼ਕ ਜੀ ਇਹ ਇੱਥੇ ਤੱਕ ਹੋਇਆ ਕਿ ਇਹਨਾਂ ਕੋਲੋਂ ਤਾਂ ਸਿਰਫ ਸਾਈਨ ਕਰਾਏ ਜਾਂਦੇ ਆ, ਇਹਨਾਂ ਕੋਲੋਂ ਤਾਂ ਲਿਖਤੀ ਰੂਪ ਦੇ ਵਿੱਚ ਉਹਦੇ ਉੱਤੇ ਸਾਈਨ ਕਰਾ ਦਿੱਤੇ ਜਾਂਦੇ ਵੀ ਆਹ ਤੁਸੀਂ ਬੋਲਣਾ ਤੇ ਇੰਨਾ ਕੀ ਬੋਲਣਾ, ਬਸ ਇਸ ਤੋਂ ਜ਼ਿਆਦਾ ਤੁਸੀਂ ਨਹੀਂ ਬੋਲਣਾ।
ਜੀ ਜੀ।
ਕੋਈ ਡਿਸੀਜਨ ਐਸਾ ਹੈਗਾ ਜਿਹੜਾ ਸਿੱਧਾ ਭਗਵੰਤ ਮਾਨ ਨੇ ਲਿਆ ਹੋਵੇ ਤੇ ਪੰਜਾਬ ਤੇ ਲਾਗੂ ਹੋ ਗਿਆ ਹੋਵੇ?
ਠੀਕ ਹੈ।
ਮੈਨੂੰ ਤਾਂ ਮੈਨੂੰ ਤਾਂ ਕੋਈ ਵੀ ਨਹੀਂ ਲੱਗਿਆ ਅੱਜ ਦੀ ਡੇਟ ਦੇ ਵਿੱਚ।
ਜੀ।
ਕੋਈ ਕੋਈ ਪੰਜਾਬ ਦੇ ਵਿੱਚ ਐਸਾ ਡਿਸੀਜਨ ਹੋਇਆ ਹੀ ਨਹੀਂ ਸਿੱਧਾ ਜਿਹੜਾ ਹੈਗਾ। ਭਗਵੰਤ ਮਾਨ ਜੀ ਤਾਂ ਚਲੋ ਠੀਕ ਹੈ, ਉਹ ਇੱਕ ਚੰਗੇ ਕਲਾਕਾਰ ਸੀਗੇ ਤੇ ਉਹ ਕਲਾਕਾਰੀ ਕਰਕੇ ਲੋਕਾਂ ਨੂੰ ਚਾਰ ਗੱਲਾਂ ਗੁੱਲਾਂ ਸੁਣਾਉਂਦੇ ਆ। ਕਦੀ ਕਿਸੇ ਸਟੇਜ ਦੇ ਉੱਤੋਂ ਕੋਈ ਪਾਲਿਸੀ ਮੈਟਰ ਡਿਸਾਈਡ ਹੁੰਦਾ ਦੇਖਿਆ? ਪਾਲਿਸੀ ਮੈਟਰ ਤਾਂ ਬਣਾਉਂਦੇ ਹੀ ਕੋਈ ਹੋਰ ਨੇ।
ਜੀ ਜੀ
ਤੇ ਇਸ ਕਰਕੇ ਇਹ ਜਿਹੜੀ ਪਲਸ ਘਟੀ ਹੋਈ ਹੈ ਨਾ, ਇਹ ਬੇਸਿਕਲੀ ਸਿਆਸੀ ਪਲਸ ਘਟੀ ਹੋਈ ਹੈ, ਦੌੜ ਬਹੁਤ ਲਵਾਈ ਹੋਈ ਉਹਨਾਂ ਦੀ ਵਿੱਚ ਜਿਹੜੀ ਹੈਗੀ ਹੈ, ਤੇ ਉਹ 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 ਸਭ ਤੋਂ ਵੱਡਾ ਕਾਰਨ ਹੈ।
ਜੀ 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 ਕੀ ਇਹਦੇ ਪਿੱਛੇ
ਉਹ ਡਾਕਟਰ ਇਸ ਕਰਕੇ ਨਹੀਂ ਦੱਸ ਪਾ ਰਹੇ ਕਿਉਂਕਿ ਡਾਕਟਰ ਬਹੁਤ ਸਾਰੇ ਸਿਆਸੀ ਤਾਂ ਹੁੰਦੇ ਨਹੀਂ, ਉਹਨਾਂ ਨੂੰ ਪਤਾ ਨਹੀਂ ਨਾ ਕਿ ਇਹਨਾਂ ਨੂੰ ਕਿੰਨਾ ਭਜਾਇਆ ਜਾ ਰਿਹਾ ਹੈ।
ਜੀ ਜੀ ਜੀ
ਅੱਜ ਜਿਹੜੀ ਅੱਜ ਜਿਹੜੀ ਦੌੜ ਹੈਗੀ ਹੈ ਉਹ ਇਸ ਤਰ੍ਹਾਂ ਦੀ ਲੱਗੀ ਹੋਈ ਹੈ ਕਿ ਮੈਂ ਤਾਂ ਬੜਾ ਡਿਸਪੁਆਇੰਟਡ ਜਿਹਾ ਹੈਗਾ ਕਿ ਪੰਜਾਬ ਦਾ ਬਣੇਗਾ ਕੀ, ਕਿਉਂਕਿ ਤੁਸੀਂ ਦੇਖੋ ਨਾ ਮੁੱਖ ਮੰਤਰੀ ਦੇ ਨਾਲ ਉਹਨਾਂ ਦਾ ਜਿਹੜਾ ਸੈਂਟਰ ਦਾ ਕਨਵੀਨਰ ਕਹਿ ਲਓ ਜਾਂ ਆਲ ਇੰਡੀਆ ਲੈਵਲ ਦਾ ਕਨਵੀਨਰ ਆਇਆ ਹੋਵੇ ਤੇ ਜਿਹੜਾ ਸਾਰਾ ਸਿਸਟਮ ਪਿੱਛੋਂ ਕੰਟਰੋਲ ਕਰੀ ਬੈਠਾ ਹੈ ਤੇ ਭਗਵੰਤ ਮਾਨ ਜੀ ਨਾਲ ਨਾ ਹੋਣ, ਪੰਜਾਬ ਦਾ ਮੁੱਖ ਮੰਤਰੀ ਨਾਲ ਹੀ ਨਾ ਹੋਵੇ, ਤੇ ਫਿਰ ਇਹ ਜਿਹੜਾ ਕੇਜਰੀਵਾਲ ਤੇ ਪਾਰਟੀ ਜਿਹੜੀ ਉੱਥੇ ਖੇਤਾਂ 'ਚ ਫਿਰੀ ਜਾਂਦੀ ਸੀ, ਉਹ ਕੀ ਉਹ ਕੀ ਲੈਣ ਫਿਰੀ ਜਾਂਦੀ ਸੀ?
ਜੀ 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 ਹਾਂਜੀ ਜੀ ਜੀ
ਡਿਸੀਜਨ ਤੇ ਲੈਣੇ ਭਗਵੰਤ ਮਾਨ ਨੇ, ਤੇ ਫਿਰੀ ਜਾਂਦੇ ਬੰਦੇ ਬਾਹਰ ਦੇ ਉੱਥੇ, ਤੇ ਬੰਦੇ ਦੀ ਪਲਸ ਰੇਟ ਤਾਂ ਘਟਣੀ ਘਟਣੀ ਹੈ।
ਜੀ ਠੀਕ ਹੈ, ਠੀਕ ਹੈ। ਇੱਕ ਪਲਸ ਰੇਟ ਦੇ ਵਿੱਚ ਘਟਣ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਦਾ ਤਾਂ ਨਹੀਂ ਕੋਈ ਯੋਗਦਾਨ ਹੈ?
ਹਾਂ, ਦੇਖੋ, ਜਿੱਥੇ ਤੱਕ ਪਠਾਨ ਮਾਜਰਾ ਹੈਗਾ, ਮੈਂ ਉਸ ਗੱਲ ਤੋਂ ਵੀ ਬੜਾ ਹੈਰਾਨ ਸੀਗਾ ਕਿ ਪਠਾਨ ਮਾਜਰਾ ਨੇ ਚਾਰ ਵਰਡ ਕੀ ਦਿੱਲੀ ਵਾਲਿਆਂ ਦੇ ਅਗੇਂਸਟ ਬੋਲਤੇ, ਭਗਵੰਤ ਸਿੰਘ ਦੇ ਮਾਨ ਦੇ ਤਾਂ ਫੇਵਰ 'ਚ ਹੀ ਬੋਲਦਾ ਰਿਹਾ ਉਹ, ਤੇ ਉਹ ਤਾਂ ਪੰਜਾਬ ਦਾ ਪੁੱਤ ਸੀਗਾ।
ਹੂੰ ਹੂੰ
ਹੁਣ ਕਿਉਂ ਹੁਣ ਆਪਾਂ ਕਿਉਂ ਮੁੱਕਰਦੇ ਹਾਂ?
ਜੀ
ਅੱਜ ਪੰਜ ਪੰਜ ਦਿਨ ਪਹਿਲਾਂ ਤਾਂ ਆਪਾਂ ਉਹਨੂੰ ਪੰਜਾਬ ਦਾ ਪੁੱਤ ਕਹਿ ਰਹੇ ਸੀਗੇ, ਲੈ ਲੈ ਜੀ ਇਹਦੇ ਵਰਗਾ ਤਾਂ ਐਮਐਲਏ ਕੋਈ ਨਹੀਂ ਹੈਗਾ, ਏਦਾਂ ਦੇ ਐਮਐਲਏ ਹੋਣੇ ਚਾਹੀਦੇ ਨੇ।
ਜੀ ਹੂੰ
ਹੁਣ ਉਹ ਭੱਜ ਗਿਆ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਹੋਇਆ ਹੈ।
ਜੀ
ਹੁਣ ਹੁਣ ਕਿਉਂ ਨਹੀਂ ਕਹਿੰਦੇ ਪੰਜਾਬ ਦਾ ਪੁੱਤ ਆ ਉਹ?
ਜੀ ਜੀ
ਹੁਣ ਵੀ ਕਹਿ ਦੇਣ। ਨਾਲੇ ਇਹਨਾਂ ਦੀ ਰਿਸ਼ਤੇਦਾਰੀ ਹੈ ਮਿਸਿਸ ਭਗਵੰਤ ਮਾਨ ਦੇ ਜਿਹੜੇ ਨਵੇਂ ਮਿਸਿਸ ਹੈਗੇ ਆ ਡਾਕਟਰ ਗੁਰਪ੍ਰੀਤ ਦੇ ਫੁੱਫੜ ਆ ਉਹ।
ਹਾਂਜੀ ਹਾਂ, ਉੱਪਰ ਤਾਂ ਵਿਆਹ ਦੇ ਵਿੱਚ ਮਾਣ ਨਹੀਂ ਹੁੰਦੇ, ਉਹ ਤਾਂ ਪੋਲਿਟਿਕਸ ਦੇ ਵਿੱਚ ਨੇ।
ਤੇ ਹਾਂ ਤੇ ਹਾਂ ਹਾਂ ਮੈਂ ਉਹੀ ਗੱਲ ਕਰ ਰਿਹਾ, ਮੈਂ ਕਿਹਾ ਫੁੱਫੜ ਤਾਂ ਇੱਕ ਐਸਾ ਵਰਡ ਹੈਗਾ ਕਿ ਜਿਹਦੇ ਵਿੱਚ ਬੋਲਣ ਲੱਗਿਆ ਕਹਿੰਦੇ ਮੋਮਬੱਤੀ ਬੁੱਝ ਜਾਂਦੀ ਹੈ।
ਹਾਂਜੀ ਹਾਂ,
ਹਾਂ, ਤੇ ਇਹ ਫਿਰ ਮੋਮਬੱਤੀ ਹੁਣ ਪਤਾ ਨਹੀਂ ਜਗਦੀ ਰਹਿਣ ਦਿੰਦਾ, ਪਠਾਨ ਮਾਜਰਾ ਕੇ ਬੁਝਾਉਂਦਾ ਹੈ।
ਅੱਛਾ
ਨਾਲੇ ਉਹਦੇ ਉਹਦੇ ਚ ਆਪਣਾ ਤੁਸੀਂ ਇਹ ਦੇਖੋ ਦਰਸ਼ਕ ਜੀ ਕਿ ਬੰਦਾ ਜਿਹੜਾ ਹੈਗਾ ਉਹਦੇ ਤੇ ਤੁਸੀਂ ਦੋ ਢਾਈ ਸਾਲ ਬਾਅਦ ਰੇਪ ਦਾ ਕੇਸ ਤੁਸੀਂ ਦਰਜ ਕਰਦੇ ਹੋ, ਇਹ ਇਹ ਕਿਹੜਾ ਇਹ ਕਿਹੜਾ ਸਿਸਟਮ ਹੈ ਪਹਿਲੀ ਗੱਲ ਤਾਂ।
ਜੀ ਜੀ ਜੀ
ਦੂਸਰੀ ਗੱਲ ਇਹ ਹੈਗੀ ਹੈ ਕਿ ਤੁਸੀਂ ਨਾਲੇ ਕਹਿੰਦੇ ਅਸੀਂ ਉਹਨੂੰ ਫੜ ਲਿਆ ਤੇ ਨਾਲੇ ਨਾਲੇ ਤੁਸੀਂ ਜਿਹੜਾ ਹੈਗਾ ਉਸ ਨੂੰ ਭਜਾਤਾ।
ਹੂੰ ਜੀ
ਠੀਕ ਹੈ, ਇਹਦਾ ਇਹਦਾ ਮਤਲਬ ਇਹ ਹੈਗਾ ਕਿ ਹੁਣ ਦੀ ਘੜੀ ਸਿਆਸੀ ਦੌੜ ਜਿਹੜਾ ਮੈਂ ਤੁਹਾਨੂੰ ਪਹਿਲਾਂ ਵਰਡ ਯੂਜ਼ ਕੀਤਾ ਸੀ ਉਹ ਬਹੁਤ ਲੰਬੀ ਲੰਬੀ ਲੱਗੀ ਹੋਈ ਹੈ, ਜਿਹਦੇ ਚ ਖਿਡਾਰੀ ਜਿਹੜੇ ਹੈਗੇ ਨੇ ਉਹ ਕੋਚ ਤਾਂ ਬੈਠਾ ਕੇਜਰੀਵਾਲ ਤੇ ਸਿਸੋਦੀਆ ਤੇ ਹੋਰ ਵੀ ਹੈਗੇ ਦੋ ਤਿੰਨ ਅਫੌਤੀ ਭਗਤ ਸਿੰਘ, ਉਹ ਉਹ ਵੀ ਹੈਗੇ ਆ।
ਜੀ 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 ਜੀ
ਉਹ ਹੁਣ ਭਗਵੰਤ ਮਾਨ ਦੀ ਦੌੜ ਬਹੁਤ ਲਵਾਈ ਹੋਈ ਹੈ, ਇਸ ਕਰਕੇ ਉਹਨਾਂ ਦਾ ਉਹਨਾਂ ਦਾ ਜਿਹੜਾ ਪਲਸ ਰੇਟ ਹੈ ਉਹ ਘਟਣਾ ਹੀ ਘਟਣਾ ਵਿੱਚ ਜਿਹੜਾ ਹੈਗਾ।
ਤੇ
ਤੇ ਪੰਜਾਬ ਦਾ ਪੰਜਾਬ ਦਾ ਪਲਸ ਰੇਟ ਵਧਿਆ ਹੋਇਆ ਹੈ ਕਿਉਂਕਿ ਜੇ ਤੁਹਾਡਾ ਮੁੱਖ ਮੰਤਰੀ ਉਧਰ ਹੜ੍ਹ ਆਏ ਪਏ ਆ, ਮੁੱਖ ਮੰਤਰੀ ਜਿਹੜਾ ਹੈਗਾ ਉਹ ਆਪਣੇ ਬਿਮਾਰੀ ਕਰਕੇ ਹੈ ਕਿ ਨਾਮ ਬਿਮਾਰੀ ਕਰਕੇ ਹੈ, ਉਹ ਹਸਪਤਾਲ 'ਚ ਪਿਆ ਤੇ ਬਾਕੀ ਬੰਦੇ ਜਿਹੜੇ ਹੈਗੇ ਨੇ ਉਹ ਦਿੱਲੀ ਬੈਠੇ ਆ, ਤੇ ਪੰਜਾਬ ਕਿਹਦੇ ਸਿਰ ਤੇ ਹੈ ਅੱਜ?
ਜੀ ਜੀ ਤੇ ਇਹ ਜੋ ਆਪਾਂ ਜਿਹੜੀ ਹੁਣ ਪਲਸ ਰੇਟ ਘਟੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਕੀ ਸਮਝਦੇ ਹੋ ਕਿ ਕੋਈ ਹੋਰ ਖਿਡਾਰੀ ਤਾਂ ਨਹੀਂ ਅੱਗੇ ਆ ਜਾਊਗਾ?
ਹਾਂਜੀ, ਖਿਡਾਰੀ ਤਾਂ ਦੇਖੋ ਜੀ ਜਦੋਂ ਦੌੜ ਲੱਗਦੀ ਹੈ ਨਾ ਉਹਦੇ 'ਚ ਕੋਈ ਪਤਾ ਨਹੀਂ ਹੁੰਦਾ, ਕਈ ਵਾਰੀ ਪਿਛਲੀ ਜਿਹੜਾ ਸਭ ਤੋਂ ਪਿੱਛੇ ਹੁੰਦਾ ਦੌੜਦੇ ਦੌੜਦੇ ਸਰਕਲ ਦੇ ਵਿੱਚ ਉਹ ਸਭ ਤੋਂ ਅੱਗੇ ਲੰਘ ਜਾਂਦਾ ਹੁੰਦਾ।
ਜੀ ਜੀ
ਇਸ ਗੱਲ ਦਾ ਖਿਆਲ ਰੱਖਣਾ ਪਏਗਾ।
ਜੀ ਜੀ ਜੀ
ਤੇ ਨਾਲੇ ਜਦੋਂ ਜਿਹੜੇ ਰੈਫਰੀ ਹੈਗੇ ਨੇ ਉਹ ਬੇਈਮਾਨ ਹੋਣ ਤੇ ਫਿਰ ਉਹ ਬਰਾਬਰ ਵਾਲਿਆਂ ਨੂੰ ਕਿਸੇ ਨੂੰ ਵੀ ਅੱਗੇ ਲੰਘਾ ਦਿੰਦੇ ਆ, ਇਹ ਵੀ ਇੱਕ ਗੱਲ ਯਾਦ ਰੱਖਿਓ। ਤੇ ਤੀਸਰਾ ਜਿਹੜਾ ਹੈਗਾ ਉਹ ਹੁੰਦਾ ਕਿ ਜਿਹੜਾ ਅੱਗੇ ਲੱਗਿਆ ਹੁੰਦਾ ਜਦੋਂ ਉਹ ਪਿੱਛੇ ਨੂੰ ਮੁੜ ਮੁੜ ਕੇ ਦੇਖਦਾ ਯਾਰ ਮੇਰਾ ਕੋਈ ਹੋਰ ਮੇਰਾ ਹੋਰ ਸਾਥੀ ਤੇ ਨਹੀਂ ਆ ਗਿਆ, ਹੋਰ ਸਾਥੀ ਤੇ ਨਹੀਂ ਆ ਗਿਆ, ਤੇ ਉਹ ਵੀ ਪਿੱਛੇ ਰਹਿ ਜਾਂਦਾ ਹੁੰਦਾ।
ਜੀ
ਜੇ ਤੁਹਾਨੂੰ ਯਾਦ ਹੋਵੇ ਤਾਂ ਪੰਜਾਬ ਦੇ ਵਿੱਚ ਜਿਹੜਾ ਇੰਡੀਆ ਦੇ ਜਿਹੜੇ ਫਲਾਈਂਗ ਸਿੱਖ ਸੀ ਉਹਨਾਂ ਬਾਰੇ ਗੱਲ ਹੀ ਇੱਕੋ ਮਸ਼ਹੂਰ ਹੈ ਕਿ ਉਹ ਇੰਨੇ ਕੁ ਤੇਜ਼ ਸੀਗੇ, ਪਰ ਜਦੋਂ ਉਹਨਾਂ ਨੇ ਮਾੜਾ ਜਿਹਾ ਦੇਖਿਆ ਵੀ ਮੇਰੇ ਪਿੱਛੇ ਕੋਈ ਆਉਂਦਾ ਨਹੀਂ, ਉਦੋਂ ਉਹਦੇ ਨਾਲ ਹੀ ਉਹ ਪਿੱਛੇ ਰਹਿ ਗਏ।
ਜੀ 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 ਜੀ
ਅੱਜ ਅੱਜ ਭਗਵੰਤ ਸਿੰਘ ਮਾਨ ਜਿਹੜਾ ਹੈਗੇ ਨੇ ਨਾ ਉਹ ਪੰਜਾਬ ਵੱਲ ਨਹੀਂ ਦੇਖ ਰਹੇ, ਉਹ ਆਪਣੀ ਦੌੜ ਵੱਲ ਦੇਖ ਰਹੇ ਨੇ, ਜਿਹੜੀ ਦੌੜ ਦੇ ਪਿੱਛੇ ਨੂੰ ਜਦੋਂ ਮੁੜ ਕੇ ਦੇਖਦੇ ਰਹੇ ਤੇ ਇਹਨਾਂ ਨੇ ਮੈਨੂੰ ਲੱਗਦਾ ਇਹਨਾਂ ਨੇ ਪਿੱਛੇ ਰਹਿ ਜਾਣਾ। ਪਤਾ ਨਹੀਂ ਹੁਣ ਬਰਾਬਰ ਤੇ ਰਹਿੰਦੇ ਆ ਕਿ ਪਿੱਛੇ ਰਹਿੰਦੇ ਆ, ਪਰ ਲੇਕਿਨ ਸਿਆਸੀ ਦੌੜ ਦੇ ਵਿੱਚ ਹੁਣ ਦੀ ਘੜੀ ਕੰਪੀਟੀਸ਼ਨ ਨੇ।
ਠੀਕ ਹੈ ਮੁਲਤਾਨੀ ਜੀ, ਤੁਸੀਂ ਇਹ ਜਿਹੜੀ ਪਲਸ ਰੇਟ ਘਟੀ ਹੈ ਉਸ ਸੰਬੰਧ ਵਿੱਚ ਡਾਕਟਰੀ ਨੁਕਤੇ ਦੇ ਰਾਹੀਂ ਵੀ ਸਮਝਾਇਆ ਤੇ ਸਿਆਸੀ ਤੌਰ ਤੇ ਵੀ ਇਹ ਗੱਲ ਦੱਸੀ ਹੈ ਕਿ ਆਖਰਕਾਰ ਭਗਵੰਤ ਮਾਨ ਉਹਨਾਂ ਦੀ ਜਿਹੜੀ ਸਿਆਸੀ ਪਲਸ ਹੈ ਉਹ ਕਿਉਂ ਘਟ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਕੀ ਸਿੱਟੇ ਨਿਕਲ ਸਕਦੇ।